ਰਣਾਵ ਦਿਵਿੰਦਰ ਸਿੰਘ ਤੇ ਮੇਰਾ ਭਨੇਮਾ ਲੱਗਦਾ ਸਾਨੂੰ ਜਦੋਂ ਪਤਾ ਲੱਗਾ ਵਾ ਵੀ ਮੁੰਡੇ ਦੇ ਆਪਣਾ ਗੈਰ ਲੜਾਈ ਹੋਈ ਆ ਗੋਲੀ ਵੱਜ ਗਈ ਆ ਗੋਲੀ ਵੱਜ ਕੇ ਨੂੰ ਲੈ ਆਂਦਾ ਵਾ ਇਹਦੀ ਡੈਥ ਹੋ ਗਈ ਆ ਤੇ ਅਸੀਂ ਪਿੰਡੋਂ ਆਉਂਦੇ ਆ ਤੇ ਆਪਣਾ ਉੱਥੇ ਆਪਣਾ ਇਹਨੂੰ ਰਾਜ ਇਹਨਾਂ ਦਾ ਘਰ ਪਿੰਦਾ ਵਾ ਉਹਨਾਂ ਪਹਿਲਾਂ ਬੰਦੇ ਲਿਆਂਦੇ ਆ ਵੀ ਰਾਜੀ ਨਾਮੇ ਵਾਸਤੇ ਤੇ ਉਹਨਾਂ ਨੂੰ ਇਹ ਛੱਡਣ ਜਾਣ ਦੇ ਛੱਡ ਕੇ ਘਰ ਨੂੰ ਵਾਪਸ ਆਉਂਦੇ ਆ ਇਹਨਾਂ ਦੇ ਘੇਰ ਕੇ ਇਹ ਗੋਲੀ ਮਾਰੀ ਇਹਦੇ ਮੁੰਡੇ ਦੇ ਛਾਤੀ 'ਚ ਵੱਜੀ ਆ ਤੇ ਇਹਦੇ ਡੈਡੀ ਦੇ ਜਿਹੜੇ ਦਾਤਰ ਮਾਰੇ ਗਏ ਇੱਥੇ ਧੌਣ 'ਚ ਤੇ ਉਹਨਾਂ ਦੇ ਵੀ ਗੋਲੀ ਲੱਗੀ ਆ ਫਿਰ ਤੇ ਇਹ ਸਾਡੇ ਤੇ ਭਰਾ ਇਨਸਾਫ ਮਿਲਣਾ ਚਾਹੀਦਾ ਵਾ ਤੇ ਦੁਨੀਆ ਗੋਲੀਆਂ ਲੱਗੀਆਂ ਗੋਲੀ ਇਹਦੀ ਇੱਕ ਲੱਗੀ ਆ ਛਾਤੀ ਦੇ ਵਿੱਚ ਉਥੇ ਮੌਕੇ ਦੇ ਤੇ ਡੈਥ ਹੋ ਗਈ ਆ ਤੇ ਪਿਓ ਦੇ ਵੀ ਇੱਕ ਗੋਲੀ 21 ਸਾਲ ਉਮਰ ਰਿਹਾ ਭਾਜੀ ਕੋਈ ਲੰਗੀ ਸੀ ਝਗੜੇ ਪਰੰਦੇਸ ਕੋਈ ਨਹੀਂ ਭਾਜੀ ਸਿਰਫ ਥਾਂ ਦਾ ਰੌਲਾ ਸੀ ਥਾਂਿਆਂ ਦੇ ਹੱਕ 'ਚ ਹੋ ਗਿਆ ਦਖਲ ਤੇ ਉਹ ਮੋਧਪੁਰ ਆਣੇ ਆਖਿਆ ਵੀ ਚਲੋ ਆਪਣਾ ਤਨੀ ਤੁਹਾਡਾ ਪੈ ਕੇ ਰਾਜੀ ਨਾਵਾ ਕਰਾ ਦਿੰਨੇ ਸਗਰੀ ਤੇ ਇਹਨਾਂ ਨੇ ਆਪਣਾ ਮੋਧਪੁਰਾ ਨੂੰ ਘਰ ਛੱਡ ਕੇ ਜਦੋਂ ਆਉਂਦੇ ਹੀ ਉਹਨਾਂ ਨੇ ਘੇਰ ਕੇ ਰਾਹ ਦੇ ਵਿੱਚ ਇਹਨਾਂ ਨੂੰ ਘੇਰ ਕੇ ਗੋਲੀਆਂ ਮਾਰੀਆਂ ਵਾ ਤੇ ਅਸੀਂ ਚਾਹੁੰਦੇ ਆ ਭਾਜੀ ਸਾਨੂੰ ਇਨਸਾਫ ਮਿਲਣਾ ਚਾਹੀਦਾ ਵਾ ਨੌਜਵਾਨ ਪੁੱਤ ਮਰ ਗਿਆ ਵਾ ਸਾਡੇ ਕੀ ਮੈਟਰ ਹੋਇਆ ਸੀ ਮੈਟਰ ਇ ਸਾਨੂੰ ਸਾਡੇ ਦੇ ਸਾਥ ਹੋਇਆ ਮੁੰਦੀਪਾ ਹਸਪੀਟਲ ਤੋਂ ਫੋਨ ਗਿਆ ਕਿ ਜਿਹੜਾ ਠੱਠੇਪੁਰ ਝਗੜਾ ਹੋਣ ਕਰਕੇ ਇੱਕ ਲੜਕੇ ਦੀ ਡੈਥ ਹੋ ਗਈ ਆ ਮੁੰਦੀਪਾ ਹਸਪੀਟਲ ਆਓ ਜਿਸ ਤਈ ਇੱਥੇ ਆਏ ਆ ਯਾਨੀ ਕਿ ਅਸੀਂ ਦੇਖਿਆ ਜੀ ਪੀ ਸਾਰਾ ਮੈਟਰ ਵੈਰੀਫਾਈ ਕੀਤਾ ਵਾ ਜਿਸ ਕਰਨ ਸਿੰਘ ਲੜਕਾ ਜਿਹਦੀ ਮਰ ਗਈ 22 ਸਾਲ ਹੈ ਉਹਦੀ ਡੈਥ ਹੋ ਗਈ ਹੈ ਉਹਦਾ ਫਾਦਰ ਜਿਹੜਾ ਰਜੀਤ ਸਿੰਘ ਇੰਜਰਡ ਹੈ ਉਹ ਰਿਪੋਰਟ ਚੱਲ ਰਹੀ ਹੈ ਸਟੇਟਮੈਂਟ ਲੈ ਕੇ ਜਿਹੜਾ ਕੇਸ ਰਜਿਸਟਰ ਕਰ ਰਹੇ ਨੇ ਕੇਸ ਕਰਕੇ ਇਨਵੈਸਟੀਗੇਸ਼ਨ ਸ਼ੁਰੂ ਕਰਕੇ ਇਹਨੂੰ ਜਿਹੜੇ ਦੇ ਦੋਸ਼ੀ ਹੋਣਗੇ ਉਹਨੂੰ ਜਲਦੀ ਜਲਦੀ ਗ੍ਰਿਫਤਾਰ ਕਰਕੇ ਝਗੜੇ ਦਾ ਕਾਰਨ ਕੀ ਝਗੜੇ ਦਾ ਜਿਹੜੇ ਇਹਨਾਂ ਦੱਸਣ ਮੁਤਾਬਕ ਹੈ ਵੀ ਜ਼ਮੀਨ ਦਾ ਕੋਈ ਡਿਸਪੂਟ ਹੈਗਾ ਇਹਨਾਂ ਦਾ ਦੋ ਪਰਵਾਰਾਂ ਦਾ ਕੁਝ ਕਿਸੇ ਉਮਰ ਦਾ ਲੜਕੇ ਦਾ ਨਹੀਂ 22 ਸਾਲ ਦੇ ਕਰੀਬ ਸੀ